ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਸੰਗਤਪੁਰਾ ਬਥਵਾਲਾ, ਯਾਨੀ ਕਿ ਇਸ ਗੁਰਦੁਆਰੇ ਨੂੰ ਉੱਚਾ ਗੁਰਦੁਆਰੇ ਦੇ ਨਾਮ ਤੇ ਵੀ ਜਾਣਿਆ ਜਾਂਦਾ ਜੀ। ਸੋ ਗੁਰਦਾਸਪੁਰ ਦਾ ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਜੀ, ਇੱਥੇ ਵੈਸੇ ਤਾਂ ਸਾਲ ਭਰ ਜਿਹੜੇ ਆ ਜੀ ਧਾਰਮਿਕ ਸਮਾਗਮ ਚੱਲਦੇ ਨੇ ਔਰ ਬਾਬਾ ਜੀ ਵੱਲੋਂ ਜਿਹੜੇ ਆ ਜੀ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਸੋ ਨੌਜਵਾਨ ਬੱਚਿਆਂ ਨੂੰ ਵੀ ਜਿਹੜਾ ਵਾ ਜੀ ਸਹੀ ਰਸਤਾ, ਸਹੀ ਮਾਰਗ ਦਿੱਤਾ ਜਾਂਦਾ ਵਾ ਔਰ ਨੌਜਵਾਨ ਬੱਚੇ ਜਿਹੜੇ ਜੀ ਬੜੇ ਵੱਡੇ ਪੱਧਰ ਤੇ ਇੱਥੇ ਆ ਕੇ ਸੇਵਾਵਾਂ ਆਪਣੀਆਂ ਆ ਕੇ ਦਿੰਦੇ ਨੇ ਜੀ। ਔਰ ਇੱਥੇ ਵੀ ਤੁਹਾਨੂੰ ਦੱਸਣਾ ਮੈਂ ਵੀ ਜਿਹੜੇ ਬੱਚੇ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ, ਉਹ ਅੱਜ ਜਿਹੜੇ ਅੱਛੀ ਅੱਛੀ ਜੋਬਸ ਵੀ ਹਾਸਲ ਕਰ ਚੁੱਕੇ ਨੇ, ਫੋਰਨ ਵਿੱਚ ਵੀ ਸੈਟਲ ਹੋ ਚੁੱਕੇ ਨੇ ਔਰ ਇਹ ਸਭ ਪੁੰਨ ਪ੍ਰਤਾਪ ਜਿਹੜਾ ਜੀ ਗੁਰੂ ਮਹਾਰਾਜ ਦਾ ਵਾ। ਸੋ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਬੱਚੇ ਜਿਹੜੇ ਆ ਜੀ ਚੰਗੀਆਂ ਪਦਵੀਆਂ ਜਿਹੜੀਆਂ ਹਾਸਲ ਕਰ ਚੁੱਕੇ ਨੇ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਦਰਬਾਰ 'ਚ ਪਹੁੰਚਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਅੱਜ ਗੁਰਪੁਰਬ ਆ ਜੀ, ਗੁਰਪੁਰਬ ਦੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਵਾਹਿਗੁਰੂ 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 ਵਾਹਿਗੁਰੂ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਮੇਰੇ ਚੀਤਾ, ਨਾਨਕ ਏ
ਗੁਰ ਤੇਰਾ ਦਰਸ਼ਨ ਦੇਖ ਜੀਵਾ, ਦੇਖ ਜੀਵਾ, ਦੇਖ ਜੀਵਾ, ਗੁਰ ਤੇਰਾ ਦਰਸ਼ਨ ਦੇਖ ਜੀਵਾ।
ਜਦੋਂ ਨਾਮ ਜਪ ਗੁਰ ਕੇ ਚਰਨ ਤੇ ਮਨਾ ਹਰ ਮਨੁੱਖ ਲਈ ਮਨ ਮਤ ਬੁੱਧ ਜਿਹੜੀ ਆ ਅੰਦਰ ਕੀ ਕਹਿ ਪਈ ਹੈ। ਤੇ ਮਹਾਰਾਜ ਨੇ ਕਿਹਾ ਭਾਈ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ, ਇੱਕ ਘੜੇਲੀ ਆਰਜਾ, ਦੂਜਾ ਸਾਹਿਬ ਆਵੈ ਚਿਤ। ਅੰਮ੍ਰਿਤ ਵੇਲਾ ਬੜੀ ਵੱਡੀ ਚੀਜ਼ ਬਖਸ਼ ਕੇ ਦਿੱਤੀ, ਅੰਮ੍ਰਿਤ ਰੂਪ ਬਚਨ ਬਖਸ਼ ਕੇ ਦੇ ਦਿੱਤੇ। ਅੰਮ੍ਰਿਤ ਵੇਲੇ ਸੰਗਤਾਂ ਵੇਖੋ ਨਾਮ ਕਿੱਦਾਂ ਜਪਦੀ। ਅੰਮ੍ਰਿਤ ਵੇਲੇ ਮਨੁੱਖ ਚੌਂਕੜਾ ਮਾਰਦਾ, ਤੁਸੀਂ ਅੰਮ੍ਰਿਤ ਵੇਲੇ ਵਿੱਚ ਪਿਆ ਕੀਤਾ। ਤੇ ਸਾਨੂੰ ਇਸ ਗੱਲ ਵਿੱਚ ਤੁਸੀਂ ਜ਼ਰੂਰ ਦੱਸਿਆ ਕਿ ਮੇਰੇ ਸਤਿਗੁਰੂ ਆਦਿ ਨਿਰੰਜਨ ਹੈ, ਗੁਰੂ ਨਾਨਕ ਧਾਰ ਕੇ ਮੂਰਤ ਹੈ ਮੂਰਤ।
ਜੀ ਅੱਜ ਦੇ ਦਿਨ ਤੇ ਜੀ?
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਿਹਾੜਾ ਹੈ ਤੇ ਇਸ ਗੁਰਦੁਆਰੇ ਬੜੇ ਸਾਰੀ ਸੰਗਤ ਜਿਹੜੀ ਸ਼ਹਿਰ ਦੀ ਹੈ ਬੜੀ ਧੂਮਧਾਮ ਨਾਲ ਮਨਾਉਂਦੀ ਆ ਤੇ ਬੜੀ ਸ਼ਰਧਾ ਨਾਲ ਹੀ ਇੱਥੇ ਆਉਂਦੇ ਆ।
ਜੀ।
ਮਹਾਰਾਜ ਇੱਥੇ ਸੱਚੇ ਪਾਤਸ਼ਾਹ ਝੋਲੀਆਂ ਭਰਦੇ ਨੇ ਤੇ ਸਾਨੂੰ ਤਾਂ ਇੱਥੇ ਵੀਹ ਪੱਚੀ ਸਾਲ ਹੋ ਗਏ ਸਾਨੂੰ ਆਉਂਦਿਆਂ ਨੇ ਇਸ ਗੁਰਦੁਆਰੇ, ਤੇ ਬੜੀ ਬਾਬਾ ਜੀ ਦੀ ਮਿਹਰ ਸੀਗੀ ਇਹਨਾਂ ਦੀ, ਤੇ ਜਿਹੜੀ ਵੀ ਗੱਲ ਸਾਨੂੰ ਕਹਿੰਦੇ ਸੀ ਉਹਨਾਂ ਦੇ ਬਚਨ ਪੂਰੇ ਹੁੰਦੇ ਸੀ।
ਤੇ ਬਾਕੀ ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਵਾ ਤੇ ਗੁਰੂ ਨਾ ਸਾਰੀ ਸੰਗਤ ਬੜੀ ਆਪਣੇ ਦਿਲੋਂ ਉਤਸ਼ਾਹ ਨਾਲ ਉਤਸ਼ਾਹ ਵਾ ਵੇਖਣ ਨੂੰ।
ਉਤਸ਼ਾਹ ਬੜਾ ਦੇਖਣ ਨੂੰ।
ਅੱਜ ਤੇ ਸਗੋਂ ਥੋੜ੍ਹੀ ਸੰਗਤ ਘੱਟ ਆ, ਮਤਲਬ ਵੀ ਸਾਰੇ ਮਨਾਉਣ ਡਏ ਆ ਨਾ, ਨਹੀਂ ਤੇ ਇੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ।
ਅੱਛਾ ਜੀ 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 ਦੱਸ ਰਹੇ ਵੀ ਸਵੇਰ ਦੇ ਸਮੇਂ ਜਿਹੜਾ ਮੇਲੇ ਵਾਲਾ ਮਾਹੌਲ ਸੀ ਸਾਰਾ।
ਹਾਂਜੀ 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 ਸਾਰਾ ਦਿਨ ਇੱਥੇ ਮਤਲਬ ਇੱਥੇ ਤੇ ਮਤਲਬ ਸਾਰਾ ਮਹੀਨਾ ਹੀ, ਸਾਰਾ ਸਾਲ ਹੀ ਤੁਸੀਂ ਸਮਝ ਲਓ ਵੀ ਇਹ ਨਹੀਂ ਵੀ ਇੱਕ ਦਿਨ ਇੱਥੇ ਰੋਜ਼ਾਨਾ ਹੀ ਚਾਹ ਦਾ ਲੰਗਰ, ਰਾਤ ਨੂੰ ਰ- ਦ- ਲੰਗਰ, ਦੁਪਹਿਰਾਂ ਨੂੰ ਲੰਗਰ, ਹਰ ਇੱਕ ਨੂੰ ਕੋਈ ਇੱਥੋਂ ਭੁੱਖ।
ਜੀ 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 ਹੂੰ ਹੂੰ ਅੱਛਾ ਭੈਣ ਜੀ, ਇੱਕ ਚੀਜ਼ ਹੋਰ ਦੱਸ ਰਹੇ, ਕਹਿੰਦੇ ਵੀ ਖਾਲੀ ਹੱਥ ਆ ਜਾਂਦੇ, ਝੋਲੀਆਂ ਭਰ ਕੇ ਇਸ ਦੁਆਰੇ ਤੇ ਜਾਂਦੇ ਆ ਜੀ, ਸੱਚ ਹੈ ਜੀ?
ਹਾਂਜੀ, ਸੱਚ ਹੈ ਜੀ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੋਂ ਤੇ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਬਹੁਤ ਭਰੀਆਂ ਨੇ। ਬਾਬਾ ਜੀ ਦੇ ਬਚਨ ਪੂਰੇ ਬਹੁਤ ਹੋਏ ਆ। ਜਿਹੜੀ ਵੀ ਅਸੀਂ ਉਹਨਾਂ ਕੋਲ ਅਰਦਾਸ ਕਰਾ ਕੇ ਜਾਂਦੇ ਹਾਂ, ਉਹ ਸਾਡੀ ਪੂਰੀ ਹੁੰਦੀ ਸੀ।
ਠੀਕ ਹੈ ਜੀ, ਵਾਹ ਜੀ।
ਤੇ ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਜੀ ਤੇ ਉੱਚਾ ਕੋਈ ਵੀ ਨਹੀਂ ਆ, ਸਭ ਤੋਂ ਵੱਡੇ ਗੁਰੂ ਗ੍ਰੰਥ ਸਾਹਿਬ ਜੀ ਨੇ, ਹੈ ਨਾ?
ਹੂੰ ਹੂੰ ਬਿਲਕੁਲ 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 ਸੱਚਾਈ।
ਤੇ ਉਹਨਾਂ ਦੇ ਅੱਗੇ ਅਰਦਾਸਾਂ ਕਰਦੇ ਹਾਂ ਅਸੀਂ ਤੇ ਬਾਬਾ ਜੀ ਵੀ ਚਲੋ ਬਚਨ ਕਰ ਲੈਂਦੇ ਹਾਂ ਬਾਬਾ ਜੀ ਨੂੰ ਵੀ, ਤੇ ਝੋਲੀਆਂ ਭਰ ਦਿੰਦੇ ਸੀ।
ਹੂੰ ਹੂੰ ਉਹ ਝੋਲੀਆਂ ਭਰ ਦਿੰਦੇ ਸੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭੈਣ, ਵਾਹਿਗੁਰੂ ਜੀ ਕਾ। ਸੋ ਇਹ ਦੇਖੋ, ਇਹ ਸੰਗਤਾਂ 'ਚ ਉਤਸ਼ਾਹ ਵਾ ਔਰ ਪਿਆਰ ਆ ਜਿਹੜਾ ਇਸ ਗੁਰੂ ਘਰ ਦੇ ਨਾਲ ਜੀ, ਕਿਤੇ ਨਾ ਕਿਤੇ ਸੱਚ ਵਾ ਬਿਲਕੁਲ। ਔਰ ਜਿਸ ਤਰ੍ਹਾਂ ਦੱਸ ਰਹੇ ਨੇ ਭੈਣ ਜੀ ਹੁਣੀ ਵੀ ਇਹ ਝੋਲੀਆਂ ਸਾਡੀਆਂ ਭਰ ਦਿੰਦੇ ਨੇ, ਉਸ ਪੱਚੀ ਸਾਲ ਤੋਂ ਸੇਵਾ ਇਸ ਗੁਰੂ ਗੁਰੂ ਘਰ ਜਾ ਕੇ ਨਿਭਾ ਰਹੇ ਨੇ ਔਰ ਕਿਤੇ ਨਾ ਕਿਤੇ ਬਿਲਕੁਲ ਸੱਚ ਵਾ ਜੀ। ਇਹ ਅਪਾਰ ਕਿਰਪਾ ਜਿਹੜੀ ਗੁਰੂ ਮਹਾਰਾਜ ਦੀ ਜਿਹੜੀ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਹੋਰ ਵੀ ਤਸਵੀਰਾਂ ਕੁਝ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬੜਾ ਵੱਡਾ ਦਿਨ ਵਾ ਅੱਜ ਔਰ ਅਸੀਂ ਦੇਖ ਰਹੇ ਵੀ ਸੰਗਤਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਵਾ ਜੀ।
ਹਾਂਜੀ, ਪਹਿਲਾਂ ਤਾਂ ਸਮੂਹ ਜਗਤ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅਤੇ ਸੰਗਤ ਦਾ ਉਤਸ਼ਾਹ ਇੱਥੇ ਅੱਜ ਨਹੀਂ, ਹਰ ਗੁਰਪੁਰਬ 'ਤੇ, ਹਰ ਪ੍ਰਕਾਸ਼ ਦਿਹਾੜੇ 'ਤੇ, ਬਰਸੀ 'ਤੇ, ਹਰ ਵਾਰ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਇਕੱਠ ਹੈ ਸੰਗਤ ਦਾ। ਸੋ ਉਹ ਸੰਗਤ ਦਾ ਇਕੱਠ ਇੱਦਾਂ ਨਹੀਂ, ਬਹੁਤ ਜ਼ਿਆਦਾ ਪ੍ਰੇਮ ਹੈ। ਸੰਤ ਸੰਤ ਬਾਬਾ ਸਤਿੰਦਰ ਸਿੰਘ ਜੀ, ਜੋ ਕਿ ਸੰਤ ਬਾਬਾ ਜਵਾਲਾ ਸਿੰਘ, ਸੰਤ ਬਾਬਾ ਹਰੀ ਸਿੰਘ ਤੋਂ ਚੱਲ ਰਹੀ ਗੱਦੀ 'ਤੇ ਇਸ ਟਾਈਮ ਮੌਜੂਦਾ ਮੁਖੀ ਨੇ, ਉਹਨਾਂ ਦੇ ਨਾਲ ਬਹੁਤ ਹੀ ਸੰਗਤ ਦਾ ਪ੍ਰੇਮ ਹੈ ਅਤੇ ਉਹ ਇੱਥੇ ਸਥਾਨ 'ਤੇ ਬਹੁਤ ਹੀ ਜ਼ਿਆਦਾ ਉਤਸ਼ਾਹ ਨਾਲ ਸੇਵਾ ਕਰਾ ਰਹੇ ਹਨ। ਬਹੁਤ ਵੱਡੇ ਵੱਡੇ ਯੋਗਦਾਨ ਉਹ ਇਸ ਸਥਾਨ 'ਤੇ ਕਰਾ ਰਹੇ ਹਨ, ਜੋ ਹਰ ਗੁਰਪੁਰਬ ਵੀ ਮਨਾਉਂਦੇ ਨੇ। ਇੱਦਾਂ ਹੀ ਸੰਗਤ ਹਰ ਗੁਰਪੁਰਬ 'ਤੇ ਹੁੰਦੀ ਆ। ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹਰ ਵਾਰ ਇੱਥੇ ਹੁੰਦਾ ਹੈ, ਜੋ ਬਹੁਤ ਵੱਡਾ ਕਾਰਜ ਕਰਾ ਰਹੇ ਨੇ ਮਹਾਂਪੁਰਖ। ਹਰ ਸੰਗਰਾਂਦ ਦੇ ਉੱਤੇ ਜੋ ਸਿੰਘਾਂ ਨੂੰ ਬਾਣੀ ਬਾਣੇ ਦੇ ਧਾਰਨੀ ਕਰਾਉਂਦੇ, ਅੰਮ੍ਰਿਤ ਸੰਚਾਰ ਹੁੰਦਾ ਹੈ, ਕਿਲ੍ਹਾ ਅਟੱਲਗੜ੍ਹ ਮੁਕੇਰੀਆਂ ਵਿਖੇ ਵੀ ਹੁੰਦਾ ਹੈ, ਇੱਥੇ ਬਥਵਾਲਾ ਗੁਰਦੁਆਰਾ ਸਾਹਿਬ ਵਿਖੇ ਵੀ ਹੁੰਦਾ ਆ। ਸੋ ਮਹਾਂਪੁਰਖਾਂ ਦਾ ਦੇਣ ਆਪਾਂ ਕਦੇ ਨਹੀਂ ਦੇ ਸਕਦੇ ਜੀ।
ਇੱਕ ਚੀਜ਼ ਦੇਖਣ ਵਾਲੀ ਭਾਜੀ, ਅਸੀਂ ਦੇਖਿਆ ਜਿਹੜਾ ਵੀ ਨੌਜਵਾਨ ਬੱਚੇ ਬੜੇ ਵੱਡੇ ਪੱਧਰ ਤੇ ਸੇਵਾ ਕਰਦੇ ਨੇ ਔਰ ਮੈਨੂੰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਬੱਚੇ ਇੱਥੇ ਸੇਵਾ ਦਿੰਦੇ ਨੇ ਜੀ, ਉਹ ਅੱਛੀ ਅੱਛੀ ਜੋਬ ਵੀ ਹਾਸਲ ਕਰ ਚੁੱਕੇ ਨੇ, ਉਹ ਫੋਰਨ ਵਿੱਚ ਵੀ ਕਾਫੀ ਬੱਚੇ ਸੈੱਟ ਹੋ ਗਏ ਆ
ਵੇਖੋ, ਇਹ ਤੇ ਮਹਾਂਪੁਰਖ ਸੰਤ ਮਹਾਰਾਜ ਸੰਤ ਬਾਬਾ ਜਵਾਲਾ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਦੀ ਬਹੁਤ ਕਿਰਪਾ ਹੈ ਇਸ ਸਥਾਨ 'ਤੇ। ਜੋ ਵੀ ਸੱਚੇ ਮਨੋਂ ਤਨੋਂ ਸੇਵਾ ਕਰਦਾ ਹੈ, ਉਹ ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ ਅਤੇ ਸਿੱਖੀ ਸਰੂਪ ਵਿੱਚ ਸੱਜ ਕੇ ਜਾਂਦਾ ਹੈ ਇਸ ਸਥਾਨ ਤੋਂ, ਗੁਰਦੁਆਰਾ ਸਾਹਿਬ ਵਿਖੋਂ।
ਜੀ।
ਜੋ ਵੀ ਇੱਥੇ ਆਊਗਾ ਝੋਲੀਆਂ ਭਰ ਕੇ, ਖਾਲੀ ਕੋਈ ਨਹੀਂ ਜਾਂਦਾ ਵੇਖਿਆ ਅੱਜ ਤੱਕ। ਅਸੀਂ ਜਦੋਂ ਵੀ ਹੋਸ਼ 'ਚ ਹਾਂ, ਬਹੁਤ ਕੁਛ ਝੋਲੀਆਂ ਭਰ ਕੇ। ਮਹਾਂਪੁਰਖ ਇੱਕ ਸਥਾਨ ਦੀ ਨਹੀਂ, ਪੰਜ ਛੇ ਗੁਰਦੁਆਰੇ ਸਾਹਿਬ ਜਿੱਥੋਂ ਦੀ ਮਹਾਂਪੁਰਖ ਸੇਵਾ ਨਿਭਾ ਰਹੇ ਹਨ। ਸੋ ਮਹਾਰਾਜ ਇੱਦਾਂ ਹੀ ਕਿਰਪਾ ਕਰਨ, ਸੰਤ ਬਾਬਾ ਸਤਿੰਦਰ ਸਿੰਘ ਜੀ ਹੁਣਾਂ ਕੋਲ ਸੇਵਾ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਦੇਖੋ ਉਤਸ਼ਾਹ ਜਿਹੜਾ ਵਾ ਜੀ, ਔਰ ਸੰਗਤਾਂ ਜਿਹੜੀਆਂ ਦੱਸ ਰਹੀਆਂ ਨੇ ਕਿ ਇਸ ਦੁਆਰੇ ਤੇ, ਇਸ ਜਗ੍ਹਾ ਤੇ ਜਿਹੜਾ ਵਾ ਜੀ ਝੋਲੀਆਂ ਭਰ ਕੇ ਸੰਗਤਾਂ ਜਾਂਦੀਆਂ ਨੇ, ਔਰ ਸੱਚਾਈ ਹੈ ਕਿਤੇ ਨਾ ਕਿਤੇ ਜੀ ਅਪਾਰ ਕਿਰਪਾ ਜਿਹੜੀ ਹੈ ਜੀ ਗੁਰੂ ਮਹਾਰਾਜ ਦੀ ਜਿਹੜੀ ਆ ਇਹ ਸੰਗਤਾਂ ਤੇ ਬਣੀ ਰਹਿੰਦੀ ਆ, ਔਰ ਸੰਗਤਾਂ ਜਿਹੜੀਆਂ ਵਾ ਖਾਲੀ ਹੱਥ ਹੁੰਦੀਆਂ ਨੇ ਔਰ ਝੋਲੀਆਂ ਭਰ ਭਰ ਕੇ ਇਸ ਦੁਆਰੇ ਤੋਂ ਜਾਂਦੀਆਂ ਨੇ ਜੀ। ਜੀ ਭੈਣ ਜੀ, ਪ੍ਰਕਾਸ਼ ਪੁਰਬ ਆ ਭੈਣ ਜੀ, ਕੀ ਕਹੋਗੇ ਅੱਜ ਦੇ ਦਿਨ ਤੇ?
ਜੀ। ਬਹੁਤ ਬਹੁਤ ਵਧਾਈਆਂ ਹੋਣ ਮਹਾਰਾਜ ਸਭ ਦੀ ਜ- ਸੰਗਤਾਂ ਦਾ ਸ਼ੁਕਰ ਸ਼ੁਕਰ ਮਾਲਕ ਭਲਾ ਕਰੇ, ਸਰਬੱਤ ਦੇ ਭਲੇ ਕਰੇ ਸੱਚੇ ਪਾਤਸ਼ਾਹ।
ਅੱਛਾ ਭੈਣ ਜੀ, ਇਹ ਗੁਰਦੁਆਰਾ ਸਾਹਿਬ ਵਿੱਚ ਵੇਖਿਆ ਕਿ ਬਾਬਾ ਜੀ ਵੱਲੋਂ ਜਿਹੜੇ ਬਹੁਤ ਵਧੀਆ ਉਪਰਾਲੇ ਕੀਤੇ ਗਏ ਆ ਔਰ ਨੌਜਵਾਨ ਬੱਚਿਆਂ ਨੂੰ ਜਿਹੜਾ ਸਹੀ ਰਸਤਾ ਦਿੱਤਾ ਜਾਂਦਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਬਾਬਾ ਜੀ ਉਪਰਾਲੇ ਕਰਦੇ ਨੇ, ਬਹੁਤ ਬੱਚਿਆਂ ਨੂੰ ਸਹੀ ਰਸਤੇ ਪਾਉਂਦੇ ਨੇ ਬਹੁਤ।
ਤੇ ਜਿਹੜੇ ਨੌਜਵਾਨ ਬੱਚੇ ਭਟਕ ਚੁੱਕੇ ਨੇ ਜੀ ਜਾਂ ਗਲਤ ਰਸਤੇ ਤੇ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਸਹੀ ਰਸਤੇ ਆਉਣਾ ਚਾਹੀਦਾ ਬੱਚਿਆਂ ਨੂੰ?
ਹਾਂਜੀ ਹਾਂਜੀ, ਸਹੀ ਰਸਤੇ ਆਉਣ ਬੱਚੇ, ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰੇ। ਮਾਲਕ ਦਾ ਹੁਕਮ ਆ ਜੋ ਜੋ ਉਹ ਦਾਤਾ ਆਪੇ ਹੀ ਆਪਣੇ ਸਿੱਧੇ ਰਸਤੇ ਪਾਉਣਗੇ ਸੱਚੇ ਪਾਤਸ਼ਾਹ।
ਸ਼ੁਕਰੀਆ ਭੈਣ ਜੀ। ਸੋ ਇਹ ਸੰਗਤ ਆ ਜਿਹੜੀ ਹੈ ਜੀ ਗੁਣਗਾਨ ਕਰ ਰਹੀ ਹੈ ਗੁਰੂ ਮਹਾਰਾਜ ਦਾ, ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ। ਔਰ ਬਾਬਾ ਜੀ ਵੱਲੋਂ ਮੈਂ ਇਸ ਤਰ੍ਹਾਂ ਦੱਸਿਆ ਕਿ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲੇ ਜਿਹੜੇ ਆ ਜੀ ਗੁਰਦੁਆਰਾ ਸਾਹਿਬ ਵਿੱਚ ਕਰਵਾਏ ਜਾਂਦੇ ਨੇ।
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਅੱਛਾ, ਇੱਕ ਬਾਬਾ ਜੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਉਹਦੇ ਬਾਰੇ ਕੀ ਕਹੋਗੇ ਭਾਜੀ?
ਬਾਬਾ ਜੀ ਨੇ ਹਰ ਵਾਰੀ ਇੱਥੇ ਗੁਰਪੁਰਬ ਮਨਾਇਆ ਜਾਂਦਾ। ਬਾਬਾ ਜੀ ਬਹੁਤ ਵਧੀਆ ਉਪਰਾਲਾ ਕਰਦੇ ਆ, ਬਹੁਤ ਸੋਹਣਾ ਮਤਲਬ ਦੇਖਣ ਨੂੰ ਹਰ ਜਗ੍ਹਾ 'ਤੇ ਜੋ ਵੀ ਕਰਦੇ ਆ ਮਤਲਬ।
ਇੰਤਜ਼ਾਮ ਵਧੀਆ ਹੁੰਦੇ ਆ।
ਹਾਂਜੀ, ਇੰਤਜ਼ਾਮ ਵਧੀਆ ਹੁੰਦੇ ਆ।
ਅੱਛਾ, ਇੱਕ ਮੈਂ ਚੀਜ਼ ਦੇਖ ਰਿਹਾ ਵੀ ਨੌਜਵਾਨ ਬ- ਜਿਹੜੇ ਬੱਚੇ ਆ ਜੀ ਜਾਂ ਵੀਰ ਨੇ ਸਾਡੇ, ਉਹ ਬੜਾ ਉਤਸ਼ਾਹ ਉਹਨਾਂ 'ਚ ਔਰ ਬੜੇ ਦਿਲੋਂ ਕੰਮ ਕਰਦੇ ਸਾਰੇ ਬੱਚੇ ਜੀ।
ਹਾਂਜੀ, ਸੇਵਾ ਤਾਂ ਇੱਥੇ ਨਾ ਸ਼ੁਰੂ ਤੋਂ ਹੀ ਆ, ਜੇ ਕੋਈ ਇੱਥੇ ਆਏਗਾ ਆਪੇ ਸੇਵਾ ਕਰਨ ਦਾ ਆਪੇ ਜੀਅ ਕਰਦਾ।
ਹੂੰ ਹੂੰ।
ਆਪਣੀ ਸ਼ਰਨ ਰਾਖ ਪ੍ਰਭ ਦਾਤੇ ਆਪ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸੁਨੋ ਬਿਨੋ ਪ੍ਰਭ
ਵਾਹਿਗੁਰੂ। ਮੇਰੇ ਮੀਤਾ, ਮੇਰੇ ਚੀਤਾ, ਗੁਰ ਤੇਰਾ ਦਰਸ਼ਨ ਦੇਖ ਜੀਵਾ, ਦੇਖ ਜੀਵਾ, ਦੇਖ ਜੀਵਾ, ਗੁਰ ਤੇਰਾ ਦਰਸ਼ਨ ਦੇਖ ਜੀਵਾ।
ਚਰਨ ਨਾਨਕ ਏ ਜਦੋਂ ਨਾਮ ਜਪ ਗੁਰ ਕੇ ਚਰਨ ਧਿਆ ਮਨਾ ਹਰ ਮਨੁੱਖ ਲਈ ਮਨ ਮਤ ਬੁੱਧ ਜਿਹੜੀ ਆ ਅੰਦਰ ਕੀ ਕਹਿ ਪਈ ਹੈ। ਤੇ ਮਹਾਰਾਜ ਨੇ ਕਿਹਾ ਭਾਈ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ, ਇੱਕ ਘੜੇਲੀ ਆਰਜਾ, ਦੂਜਾ ਸਾਹਿਬ ਆਵੈ ਚਿਤ। ਅੰਮ੍ਰਿਤ ਵੇਲਾ ਬੜੀ ਵੱਡੀ ਚੀਜ਼ ਬਖਸ਼ ਕੇ ਦਿੱਤੀ।
ਅੰਮ੍ਰਿਤ ਰੂਪ ਬਚਨ ਬਖਸ਼ ਕੇ ਦੇ ਦਿੱਤੇ। ਅੰਮ੍ਰਿਤ ਵੇਲੇ ਸੰਗਤਾਂ ਵੇਖੋ ਨਾਮ ਕਿੱਦਾਂ ਜਪਦੀ। ਅੰਮ੍ਰਿਤ ਵੇਲੇ ਮਨੁੱਖ ਚੌਂਕੜਾ ਮਾਰਦਾ ਹੀ ਅੰਮ੍ਰਿਤ ਵੇਲੇ ਵਿੱਚ ਪਿਆ ਹੈ। ਪਸ਼ੂ ਪੰਛੀਆਂ ਦਾ ਵੀ ਮਹਾਰਾਜ ਨੇ ਦੱਸਿਆ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾ ਗਨ ਮਹੰਨ ਸੇ ਸਾਈ ਕੰਨੋ ਦਾਤ। ਜਿਹੜੀ ਦਾਤ ਹੈ ਉਹ ਪਹਿਲੇ ਪਹਿਰ ਵਿੱਚ ਬੈਠੀ ਹੈ, ਉਸ ਪਹਿਰ ਵਿੱਚ ਦਾਤ ਪਰਮੇਸ਼ਰ ਦੀ ਪਈ ਉਡੀਕਦੀ ਹੈ ਕਿ ਲੈ ਭਾਈ ਤੈਨੂੰ ਦੇ ਦਿੰਦਾ ਮੈਂ ਦਾਤ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਲੇ ਤੇ ਮੰਦੇ ਦੀ ਗੱਲ ਵਿੱਚ ਇਹ ਸਰੂਪ ਬਣਾ ਕੇ ਦਿਖਾਇਆ। ਦੋ ਪੁਰਸ਼ਾਂ ਨੂੰ ਵੇਖਣਾ ਨਾ, ਇੱਕ ਨਿਰਧਨ ਇੱਕ ਧਨਵਾਨ। ਤੇ ਗੁਰਬਾਣੀ ਵਿੱਚ ਕਬੀਰ ਸਾਹਿਬ ਨਿਰਧਨ ਸਰਧਨ ਦੋਨੋਂ ਭਾਈ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿਤ ਨਾ ਧਰੈ, ਜੋ ਦੀਆ ਆਦਰ ਲਿਆ ਬੁਲਾਏ। ਉਹ ਥੱਲੜਾ ਪੁਰਸ਼ ਜਿਹੜਾ ਹੈ ਵੱਡੇ ਨੂੰ ਸਤਿਕਾਰ ਲੈ ਕੇ ਸਤਿਕਾਰ ਲੈ ਹੋਰ ਕੀ ਕਿੱਦਾਂ ਪਵਾਂਗਾ। ਹੁਣ ਗੁਰੂ ਨਾਨਕ ਵੱਡੇ ਨੇ, ਸਭ ਤੋਂ ਵੱਡੇ ਨੇ, ਪਰ ਸ੍ਰੀ ਝੁਕਦੀ ਹੈ, ਇਹਨੂੰ ਬ੍ਰਹਮੰਡ ਫੜ ਝੁਕਦਾ, ਇਹਨੂੰ ਦੇਵਤੇ ਝੁਕਦੇ ਨੇ, ਇਹਨੂੰ ਭਗਤ ਮਹਾਂਪੁਰਖ ਝੁਕਦੇ ਨੇ, ਇਹਨੂੰ ਕੁੱਲ ਲੁਕਾਈ ਹੀ ਸ਼ੀਸ਼ ਝੁਕਾਈ ਜਾਂਦੀ ਹੈ। ਤੇ ਮਨਾ ਏਡੇ ਵੱਡੇ ਦੇ ਨਾਲ ਤੇਰੀ ਯਾਰੀ ਹੈ। ਤੇ ਗੁਰੂ ਨਾਨਕ ਨੇ ਲਹਿਣੇ ਨੂੰ ਜਿਹੜੀ ਚੀਜ਼ ਵਸਤੂ ਬਖਸ਼ਿਸ਼ ਸੀ, ਜਿਹਦੇ ਨਾਲ ਗੁਰੂ ਨਿਰੰਕਾਰ ਨੇ ਕੋਲ ਬੈਠੇ ਦਿਖਾਉਂਦੇ ਸੀ, ਉਹ ਹੀ ਨੇ ਥੱਲੇ ਤੇ ਕੋਈ ਕਿਰਪਾ ਜਦੋਂ ਕਰ ਦਿੱਤੀ ਤੇ ਖਡੂਰੇ ਜਾ ਕੇ ਬਾਈ ਭਰਾਈ ਦੇ ਆਪਣੀ ਭੂਆ ਦੇ ਘਰ ਲੁੱਕ ਗਏ। ਲਹਿਣਾ ਜੀ ਗੁਰੂ ਅੰਗਦ ਦਾ ਰੂਪ ਬਣਿਆ ਤੇ ਲੁੱਕ ਗਿਆ। ਕਹਿੰਦਾ ਮਨ ਗੁਰਸਿੱਖਾਂ ਨੇ, ਗੁਰੂ ਪਿਆਰਿਆਂ ਭਗਤਾਂ ਨੇ, ਬ੍ਰਹਮ ਗਿਆਨੀਆਂ ਨੇ, ਬਾਬੇ ਬੁੱਢਾ ਜੀ ਪੈੜਾ ਮੁਖਾ ਜੀ ਵਰਗਿਆਂ ਨੇ ਸਾਹਮਣੇ ਹੋ ਕੇ ਗੁਰੂ ਨਾਨਕ ਦੇ ਉਸ ਦੂਸਰੇ ਸਰੂਪ ਨੂੰ ਦਰਸਾਉਣਾ ਸੀ ਕਿ ਏਦਾਂ ਕਿਉਂ ਲੁਕਿਆ। ਇਹ ਜਿਹੜੀ ਸੀ ਨਾ ਤਿਲਕ ਲੱਗਾ ਖਡੂਰੇ ਸਾਹਿਬ ਗੁਰੂ ਨਾਨਕ ਦੇ ਰੂਪ ਦਾ, ਆ ਤੈਨੂੰ ਸਰੂਪ ਦਾ ਲੱਗਾ, ਬਾਕੀਆਂ ਨੂੰ ਲੱਗਣ ਦੀ ਨਹੀਂ ਇਹਦੀ ਜ਼ਰੂਰਤ। ਇਹ ਸਰੂਪ ਗੁਰੂ ਨਾਨਕ ਦਾ ਬਣਨ ਦੀ ਕਿਸੇ ਚ ਵੱਡੀ ਨਹੀਂ ਗੀ ਇਹ ਤਾਕਤ। ਜਿਹੜਾ ਗੁਰੂ ਜੀ ਨੂੰ ਫਿਰ ਪ੍ਰਤੱਖ ਹੋਣਾ ਪਿਆ ਕਿ ਮੈਨੂੰ ਵੀ ਉਹੋ ਹੀ ਸਰੂਪ ਮੇਰੇ ਨਿਰੰਕਾਰ ਨੇ ਬਣਾ ਕੇ ਬਿਠਾ ਦਿੱਤਾ ਤੇ ਮਨਾ ਉੱਥੇ ਹੀ ਭਾਈ ਬਾਲਾ ਆ ਗਿਆ। ਉੱਥੇ ਫਿਰ ਜਨਮ ਸਾਖੀ ਨਾ ਮਹਾਰਾਜ ਭਾਈ ਬਾਲੇ ਕੋਲੋਂ ਮਹਾਰਾਜ ਜੀ ਗੁਰੂ ਨਾਨਕ ਦੇਵ ਨਿਰੰਕਾਰ ਦੀ ਜਿਹੜੀ ਸੀ ਕੌਤਕਾਂ ਵਾਲੀ ਉਹ ਲਿਖਵਾਈ ਹੈ। ਤੇ ਆਪਾਂ ਨਾਲ ਪੜ੍ਹਦੇ ਪਏ ਆ ਕਿ ਮਹਾਰਾਜ ਧੰਨ ਸੋ ਕਾਗਦ ਕਲਮ ਜਿਨ ਨਾਮ ਲਿਖਾਇਆ ਸੱਚ। ਨਾਲ ਜਾਣ ਵਾਲੇ ਪੁਰਸ਼ ਦੋ ਪੁਰਸ਼ਾਂ ਦਾ ਰੂਪ ਨਿਰਧਨ ਤੇ ਧੰਨ। ਭਾਈ ਬਾਲਾ ਕਹਿੰਦਾ ਮੈਂ ਕੀ ਨਿਰੰਕਾਰ ਦੀਆਂ ਲਿਖਾ ਸਕਦਾ ਸੀ, ਪਰ ਜਿੰਨਾ ਕੁ ਮੇਰੇ 'ਚ ਸਮਰੱਥਾ ਹੈ, ਉਨੀ ਕੁ ਸਮਝ ਹੈ, ਮੈਂ ਜ਼ਰੂਰ ਦੱਸਾਂਗਾ ਕਿ ਨਿਰੰਕਾਰ ਜੋਤ ਏਦਾਂ ਜਿੱਥੇ ਜਾਂਦੇ ਸੀ।
ਇਹਦੇ ਬਰਾਬਰ ਮਾਰ ਕੇ ਉਹਨੂੰ ਤੋੜਦੇ ਨੇ, ਪਾਣੀ ਓਵਰਫਲੋ ਥੱਲੇ ਤਾਂ।
ਭਾਰੀ ਗਲੀ ਪੱਤਿਆ ਵੱਡਾ ਭਾਗ ਹਵਾ ਕਹਿੰਦਾ ਸੱਚ ਖੰਡ ਹੱਸਣ ਦਾ ਉਹ ਵੇਂਦੇ ਨੇ। ਮਹਾਰਾਜ ਜੀ ਨੇ ਧਿਆਨ ਦੀ
ਕਿੰਨੇ ਕੁ ਵਜੇ?
ਜਿਹੜੇ ਮਨੁੱਖ ਨੂੰ ਗਿਆਨ ਹੈ, ਆਖਾਂ ਦੀ ਗੱਲ ਆਖਾਂ ਦੀ ਕੰਧ ਲੱਗਦੀ, ਆਖਾਂ ਦੀ ਲਾਟ ਦਾ ਕੀਰਤਨ ਹੁੰਦਾ ਹੈ। ਇਹ ਕੀਰਤਨ ਨਿਰਮੋਲ ਨੌ ਰਾਜੇ ਹੋਏ ਨੇ ਹੱਥਾਂ ਦੇ ਟੁੰਬੇ, ਨੌਵਾਂ ਟੁੰਬੇ ਰਾਜਿਆਂ ਦੀ ਆਪ ਕੱਪੜਾ ਮਲਮਲ ਦਾ ਪਾਉਣਾ ਤੇ ਵੇਖਣਾ ਇਹ ਕਿ ਇਹ ਲੜਕੀ ਹੈ ਕਿ ਲੜਕਾ, ਪਤਾ ਨਹੀਂ ਕੀ ਲੱਗਾ।